ਅ, ਅਗਲੀ ਜਿਹੜੀ ਖਬਰ ਆ ਆਪਣੇ ਅ, ਪੰਜਾਬ ਤੋਂ ਜਿਹੜਾ ਵੰਡ ਹੋਈ ਸੀ, ਅ, ਲਹਿੰਦੇ ਪੰਜਾਬ ਤੋਂ ਜਿਹੜੀ ਉਹ ਆਈ ਆ, ਅ, ਉੱਥੇ ਦੀ ਜਿਹੜੀ ਪੰਜਾਬ ਸੂਬਾ ਪ੍ਰੋਵਿੰਸ ਆ, ਉੱਥੋਂ ਦੀ ਸਰਕਾਰ ਨੇ ਅ, ਜਿਹੜਾ ਮੰਗਲਵਾਰ ਆ ਇਹ ਅਪਰੂਵ ਕਰ ਦਿੱਤਾ ਉੱਥੇ ਸਿੱਖ ਮੈਰਿਜ ਐਕਟ ਵੀਹ ਸੌ ਚੌਵੀ। ਇਹਦੇ ਨਾਲ ਕਹਿੰਦੇ ਵੀ ਅ, ਅਠਾਰਾਂ ਸਾਲਾਂ ਤੋਂ ਲਗਾਤਾਰ ਇਹ ਕੋਸ਼ਿਸ਼ ਜਿਹੜੀ ਉਹ ਚੱਲ ਰਹੀ ਸੀਗੀ, ਸੌਰੀ, ਅਠਾਰਾਂ ਸਾਲ ਤੋਂ ਉਸ ਤੋਂ ਵੱਧ ਉਮਰ ਦੇ ਜਿਹੜੇ ਵੀ ਕੋਈ ਬਾਲਗ ਨੇ, ਉਹ ਹੁਣ ਉੱਥੇ ਵਿਆਹ ਦੇ ਲਈ ਸਿੱਖ ਮੈਰਿਜ ਐਕਟ ਦੇ ਅੰਡਰ ਜਿਹੜੇ ਸਿੱਖ ਨੇ ਉਸ ਦੇ ਅੰਡਰ ਰਜਿਸਟਰ ਕਰਾ ਸਕਦੇ ਆ ਜਾਂ ਡਿਵੋਰਸ ਜਿਹੜਾ ਆ ਉਹਦਾ ਉੱਥੇ ਹੋ ਸਕਦਾ ਆ। ਉੱਥੋਂ ਦੀ ਜਿਹੜੀ ਕੈਬਨਿਟ ਆ, ਉਹਨਾਂ ਨੇ ਪੰਜਾਬ ਸਿੱਖ ਆਨੰਦ ਕਾਰਜ Marriage Registrar and Marriage Rules ਵੀਹ ਸੌ ਚੌਵੀ ਉਸ ਨੂੰ ਜਿਹੜਾ ਉਹ ਪਾਸ ਕਰ ਦਿੱਤਾ। ਉੱਥੋਂ ਦੀ ਜਿਹੜੀ ਮੌਜੂਦਾ ਚੀਫ ਮਿਨਿਸਟਰ ਮਰੀਅਮ ਨਵਾਜ਼ ਆ, ਉਸ ਦੀ ਜਿਹੜੀ ਆ ਮੀਟਿੰਗ ਚੱਲ ਰਹੀ ਸੀ ਉਸ ਦੇ ਹੇਠ। ਪੰਜਾਬ ਦੇ ਜਿਹੜੇ ਪਹਿਲੇ ਸਿੱਖ ਮਿਨਿਸਟਰ ਨੇ ਮਾਈਨੋਰਟੀਜ਼ ਤੇ ਹਿਊਮਨ ਰਾਈਟ ਵਾਲੇ ਰਮੇਸ਼ ਸਿੰਘ ਅਰੋੜਾ, ਉਹਨਾਂ ਨੇ ਕਿਹਾ ਵੀ ਅੱਜ ਇੱਕ ਬੜਾ ਇਤਿਹਾਸਿਕ ਦਿਨ ਆ। ਅ, ਕਹਿੰਦੇ ਵੀ ਪੰਜਾਬ ਪਾਕਿਸਤਾਨ ਨੇ ਪਹਿਲਾ ਸੂਬਾ ਬਣਿਆ ਪੂਰੀ ਦੁਨੀਆ ਦੇ ਵਿੱਚ ਜਿੱਥੇ ਸਿੱਖ ਮੈਰਿਜ ਐਕਟ ਜਿਹੜਾ ਹੁਣ ਇੰਪਲੀਮੈਂਟ ਹੋ ਰਿਹਾ ਆ। ਆ ਜਿੱਥੇ ਸਿੱਖਾਂ ਦੀ ਬਹੁਤਾਤ ਆ, ਉੱਥੇ ਅਜੇ ਤੱਕ ਸਿੱਖ ਮੈਰਿਜ ਐਕਟ ਨੂੰ ਲੈ ਕੇ ਸਭ ਨੂੰ ਹੀ ਪਤਾ ਹੈ ਨਾ, ਅ, ਜਿਹੜਾ ਉਹ ਕੀ ਜਿਹੜਾ ਉਹ ਚੱਲ ਰਿਹਾ ਆ, ਕਿਸ ਤਰੀਕੇ ਦੇ ਨਾਲ ਹੁੰਦਾ ਆ ਰਿਹਾ। ਤੇ ਉਹਨਾਂ ਨੇ ਕਿਹਾ ਵੀ ਆਉਂਦੇ ਮਹੀਨਿਆਂ ਦੇ ਵਿੱਚ ਉਹ ਉੱਥੇ ਹਿੰਦੂ ਮੈਰਿਜ ਐਕਟ ਵੀ ਲਿਆ ਰਹੇ ਨੇ ਕੈਬਨਿਟ ਦੀ ਅਪਰੂਵਲ ਦੇ ਲਈ, ਤਾਂ ਜੋ ਜਿਹੜੇ ਹਿੰਦੂ ਧਰਮ ਦੇ ਉੱਥੇ ਲੋਕ ਰਹਿੰਦੇ ਆ, ਉਹ ਵੀ ਆਪਣੀ ਧਰਮ ਦੀ ਮਾਨਤਾ ਦੇ ਅਨੁਸਾਰ ਉਸ ਮੈਰਿਜ ਐਕਟ ਦੇ ਤਹਿਤ ਵਿਆਹ ਸ਼ਾਦੀ ਜਿਹੜੀ ਆ ਉਹ ਕਰਵਾ ਜਿਹੜੀ ਉਹ ਸਕਣ। ਅ, ਬੀਤੇ ਦਿਨਾਂ ਜਦੋਂ ਵਾਸ਼ਿੰਗਟਨ ਡੀਸੀ ਦੇ ਵਿੱਚ ਸੀਗੇ, ਜਦੋਂ ਸਰਬ ਧਰਮ ਬਹੁ ਧਰਮ ਅ, ਜਿਹੜੀ ਪ੍ਰਾਰਥਨਾ ਦਾ ਤੇ ਕਾਨਫਰੰਸ ਚੱਲ ਰਹੀ ਸੀ, ਉਦੋਂ ਉੱਥੇ ਇਹਨਾਂ ਨੇ ਕੀਤਾ ਸੀ ਵੀ ਬਹੁਤ ਹੀ ਜਲਦ ਇਹ ਜਿਹੜੀ ਨਿਊਜ਼ ਆ ਇਹ ਆਉਣ ਵਾਲੀ ਆ। ਇਹ ਅ, ਦੱਸਿਆ ਅ, ਦੱਸੇ ਦੱਸਣ ਵਾਲੀ ਗੱਲ ਸੀਗੀ। ਤੇ ਅੱਜ ਜਿਹੜੀ ਉਹਨਾਂ ਨੇ ਕਲੀਅਰ ਜਿਹੜਾ ਹੋਇਆ, ਉੱਥੋਂ ਦੀ ਕੈਬਨਿਟ ਨੇ, ਉੱਥੋਂ ਦੀ ਸਰਕਾਰ ਨੇ, ਪੰਜਾਬ ਪਾਕਿਸਤਾਨ ਵਾਲੀ ਸਰਕਾਰ ਨੇ ਅ, ਜਿਹੜਾ ਸਿੱਖ ਮੈਰਿਜ ਐਕਟ ਆ ਉਸ ਨੂੰ ਮਨਜ਼ੂਰੀ ਜਿਹੜੀ ਉਹ ਦੇ ਦਿੱਤੀ ਆ। ਅਠਾਰਾਂ ਸਾਲ ਤੋਂ ਵੱਧ ਉਮਰ ਵਾਲੇ ਕੋਈ ਵੀ ਜਿਹੜਾ ਸਿੱਖ ਉੱਥੇ ਹੈਗਾ ਆ, ਉਹ ਹੁਣ ਉੱਥੇ ਇਸ ਐਕਟ ਦੇ ਅੰਡਰ ਵਿਆਹ ਜਿਹੜਾ ਉਹ ਕਰਵਾ ਸਕਦੇ ਨੇ, ਰਜਿਸਟਰ ਕਰ ਸਕਦੇ ਨੇ।
ਜੀ ਜੀ
ਅ, ਅਗਲੀ ਜਿਹੜੀ ਖਬਰ ਆ ਆਪਣੇ ਅ, ਪੰਜਾਬ ਤੋਂ ਜਿਹੜਾ ਵੰਡ ਹੋਈ ਸੀ, ਅ, ਲਹਿੰਦੇ ਪੰਜਾਬ ਤੋਂ ਜਿਹੜੀ ਉਹ ਆਈ ਆ, ਅ, ਉੱਥੇ ਦੀ ਜਿਹੜੀ ਪੰਜਾਬ ਸੂਬਾ ਪ੍ਰੋਵਿੰਸ ਆ, ਉੱਥੋਂ ਦੀ ਸਰਕਾਰ ਨੇ ਅ, ਜਿਹੜਾ ਮੰਗਲਵਾਰ ਆ ਇਹ ਅਪਰੂਵ ਕਰ ਦਿੱਤਾ ਉੱਥੇ ਸਿੱਖ ਮੈਰਿਜ ਐਕਟ ਵੀਹ ਸੌ ਚੌਵੀ। ਇਹਦੇ ਨਾਲ ਕਹਿੰਦੇ ਵੀ ਅ, ਅਠਾਰਾਂ ਸਾਲਾਂ ਤੋਂ ਲਗਾਤਾਰ ਇਹ ਕੋਸ਼ਿਸ਼ ਜਿਹੜੀ ਉਹ ਚੱਲ ਰਹੀ ਸੀਗੀ, ਸੌਰੀ, ਅਠਾਰਾਂ ਸਾਲ ਤੋਂ ਉਸ ਤੋਂ ਵੱਧ ਉਮਰ ਦੇ ਜਿਹੜੇ ਵੀ ਕੋਈ ਬਾਲਗ ਨੇ, ਉਹ ਹੁਣ ਉੱਥੇ ਵਿਆਹ ਦੇ ਲਈ ਸਿੱਖ ਮੈਰਿਜ ਐਕਟ ਦੇ ਅੰਡਰ ਜਿਹੜੇ ਸਿੱਖ ਨੇ ਉਸ ਦੇ ਅੰਡਰ ਰਜਿਸਟਰ ਕਰਾ ਸਕਦੇ ਆ ਜਾਂ ਡਿਵੋਰਸ ਜਿਹੜਾ ਆ ਉਹਦਾ ਉੱਥੇ ਹੋ ਸਕਦਾ ਆ। ਉੱਥੋਂ ਦੀ ਜਿਹੜੀ ਕੈਬਨਿਟ ਆ, ਉਹਨਾਂ ਨੇ ਪੰਜਾਬ ਸਿੱਖ ਆਨੰਦ ਕਾਰਜ Marriage Registrar and Marriage Rules ਵੀਹ ਸੌ ਚੌਵੀ ਉਸ ਨੂੰ ਜਿਹੜਾ ਉਹ ਪਾਸ ਕਰ ਦਿੱਤਾ। ਉੱਥੋਂ ਦੀ ਜਿਹੜੀ ਮੌਜੂਦਾ ਚੀਫ ਮਿਨਿਸਟਰ ਮਰੀਅਮ ਨਵਾਜ਼ ਆ, ਉਸ ਦੀ ਜਿਹੜੀ ਆ ਮੀਟਿੰਗ ਚੱਲ ਰਹੀ ਸੀ ਉਸ ਦੇ ਹੇਠ। ਪੰਜਾਬ ਦੇ ਜਿਹੜੇ ਪਹਿਲੇ ਸਿੱਖ ਮਿਨਿਸਟਰ ਨੇ ਮਾਈਨੋਰਟੀਜ਼ ਤੇ ਹਿਊਮਨ ਰਾਈਟ ਵਾਲੇ ਰਮੇਸ਼ ਸਿੰਘ ਅਰੋੜਾ, ਉਹਨਾਂ ਨੇ ਕਿਹਾ ਵੀ ਅੱਜ ਇੱਕ ਬੜਾ ਇਤਿਹਾਸਿਕ ਦਿਨ ਆ।
ਕਹਿੰਦੇ ਵੀ ਪੰਜਾਬ ਪਾਕਿਸਤਾਨ ਨੇ ਪਹਿਲਾ ਸੂਬਾ ਬਣਿਆ ਪੂਰੀ ਦੁਨੀਆ ਦੇ ਵਿੱਚ ਜਿੱਥੇ ਸਿੱਖ ਮੈਰਿਜ ਐਕਟ ਜਿਹੜਾ ਹੁਣ ਇੰਪਲੀਮੈਂਟ ਹੋ ਰਿਹਾ ਆ।
ਹੂੰ ਹੂੰ
ਜਿੱਥੇ ਸਿੱਖਾਂ ਦੀ ਬਹੁਤਾਤ ਆ, ਉੱਥੇ ਅਜੇ ਤੱਕ ਸਿੱਖ ਮੈਰਿਜ ਐਕਟ ਨੂੰ ਲੈ ਕੇ ਸਭ ਨੂੰ ਹੀ ਪਤਾ ਹੈ ਨਾ ਜਿਹੜਾ ਉਹ ਕੀ ਜਿਹੜਾ ਉਹ ਚੱਲ ਰਿਹਾ ਆ, ਕਿਸ ਤਰੀਕੇ ਦੇ ਨਾਲ ਹੁੰਦਾ ਆ ਰਿਹਾ।
ਹੂੰ
ਤੇ ਉਹਨਾਂ ਨੇ ਕਿਹਾ ਵੀ ਆਉਂਦੇ ਮਹੀਨਿਆਂ ਦੇ ਵਿੱਚ ਉਹ ਉੱਥੇ ਹਿੰਦੂ ਮੈਰਿਜ ਐਕਟ ਵੀ ਲਿਆ ਰਹੇ ਨੇ ਕੈਬਨਿਟ ਦੀ ਅਪਰੂਵਲ ਦੇ ਲਈ, ਤਾਂ ਜੋ ਜਿਹੜੇ ਹਿੰਦੂ ਧਰਮ ਦੇ ਉੱਥੇ ਲੋਕ ਰਹਿੰਦੇ ਆ ਉਹ ਵੀ ਆਪਣੀ ਧਰਮ ਦੀ ਮਾਨਤਾ ਦੇ ਅਨੁਸਾਰ ਉਸ ਮੈਰਿਜ ਐਕਟ ਦੇ ਤਹਿਤ ਵਿਆਹ ਸ਼ਾਦੀ ਜਿਹੜੀ ਆ ਉਹ ਕਰਵਾ ਜਿਹੜੀ ਉਹ ਸਕਣ। ਬੀਤੇ ਦਿਨਾਂ ਜਦੋਂ ਵਾਸ਼ਿੰਗਟਨ ਡੀਸੀ ਦੇ ਵਿੱਚ ਸੀਗੇ, ਜਦੋਂ ਸਰਬ ਧਰਮ ਬਹੁ ਧਰਮ ਜਿਹੜੀ ਪ੍ਰਾਰਥਨਾ ਦਾ ਤੇ ਕਾਨਫਰੰਸ ਚੱਲ ਰਹੀ ਸੀ, ਉਦੋਂ ਉੱਥੇ ਇਹਨਾਂ ਨੇ ਕੀਤਾ ਸੀ ਵੀ ਬਹੁਤ ਹੀ ਜਲਦ ਇਹ ਜਿਹੜੀ ਨਿਊਜ਼ ਆ ਇਹ ਆਉਣ ਵਾਲੀ ਆ, ਇਹ ਦੱਸਿਆ ਦੱਸੇ ਦੱਸਣ ਵਾਲੀ ਗੱਲ ਸੀਗੀ।
ਹਾਂਜੀ
ਤੇ ਅੱਜ ਜਿਹੜੀ ਉਹਨਾਂ ਨੇ ਕਲੀਅਰ ਜਿਹੜਾ ਹੋਇਆ, ਉੱਥੋਂ ਦੀ ਕੈਬਨਿਟ ਨੇ, ਉੱਥੋਂ ਦੀ ਸਰਕਾਰ ਨੇ, ਪੰਜਾਬ ਪਾਕਿਸਤਾਨ ਵਾਲੀ ਸਰਕਾਰ ਨੇ ਜਿਹੜਾ ਸਿੱਖ ਮੈਰਿਜ ਐਕਟ ਆ ਉਸ ਨੂੰ ਮਨਜ਼ੂਰੀ ਜਿਹੜੀ ਉਹ ਦੇ ਦਿੱਤੀ ਆ। ਅਠਾਰਾਂ ਸਾਲ ਤੋਂ ਵੱਧ ਉਮਰ ਵਾਲੇ ਕੋਈ ਵੀ ਜਿਹੜਾ ਸਿੱਖ ਉੱਥੇ ਹੈਗਾ ਆ, ਉਹ ਹੁਣ ਉੱਥੇ ਇਸ ਐਕਟ ਦੇ ਅੰਡਰ ਵਿਆਹ ਜਿਹੜਾ ਉਹ ਕਰਵਾ ਸਕਦੇ ਨੇ, ਰਜਿਸਟਰ ਕਰ ਸਕਦੇ ਨੇ।
ਜੀ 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 ਜੀ।